ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਬਣਾਉਣ ਲੱਗੇ ਆ ਮੁੱਠ ਵਾਲੇ ਲੱਡੂ। ਤੇ ਮਾਝੇ ਦੇ ਬਹੁਤ ਜ਼ਿਆਦਾ ਸਪੈਸ਼ਲ ਆ। ਤੇ ਮੰਮੀ ਮੇਰੇ ਬਣਾਉਣ ਲੱਗੇ ਆ ਅੱਜ, ਬਣਾ ਕੇ ਸਾਨੂੰ ਸਾਰਿਆਂ ਨੂੰ ਖਵਾਉਣਗੇ। ਤੇ ਮੁੱਠ ਵਾਲੇ ਲੱਡੂ ਬਣਾਉਣ ਵਾਸਤੇ ਆਪਾਂ ਇੱਧਰ ਲੈ ਲਈ ਸੂਜੀ, ਸੂਜੀ ਲੈ ਲਈ ਆ, ਡਰਾਈ ਫਰੂਟ ਲੈ ਲਿਆ, ਬਦਾਮ ਲੈ ਲਏ, ਕਾਜੂ ਤੇ ਆ ਠੂਠੀ ਲੈ ਲਈ ਆ ਤੇ ਨਾਲ ਕਿਸ਼ਮਿਸ਼ ਤੇ ਆ ਆਪਾਂ ਲੈ ਲਈ ਆ ਖਸਖਸ ਤੇ ਇੱਧਰ ਆਪਣੀ ਬੂਰਾ ਖੰਡ ਤੇ ਮੈਦਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਮੁੱਠ ਲੱਡੂਆਂ ਨੂੰ ਭਰਨ ਵਾਸਤੇ ਜਿਹੜਾ ਵਾ ਮਿਸ਼ਰਣ ਉਹ ਬਣਾ ਲੈਣਾ। ਸਭ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਰਿਫਾਈਂਡ ਪਾ ਕੇ ਸੂਜੀ ਨੂੰ ਭੁੰਨ ਲਾਂਗੇ। ਸੂਜੀ ਨੂੰ ਭੁੰਨ ਲੈਣਾ ਤੇ ਡਰਾਈ ਫਰੂਟ ਨੂੰ ਆਪਾਂ ਇਹਦੇ ਚ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣਾ ਵਾ।
ਇਹਦੇ ਵਿੱਚ ਰਿਫਾਈਂਡ ਘਿਓ ਥੋੜਾ ਹੀ ਪਾਈਦਾ, ਇੰਨਾ ਨਹੀਂ ਪਾਈਦਾ।
ਹਿਸਾਬ ਦਾ ਹੀ ਪਾਉਣਾ ਹੁੰਦਾ।
ਹਿਸਾਬ ਦਾ ਹੀ ਪਾਉਣਾ ਹੁੰਦਾ।
ਹਿਸਾਬ ਜਿਹਦਾ ਘਿਓ, ਜੋ ਜੇ ਦੇਸੀ ਘਿਓ ਤੁਸੀਂ ਪਾਉਣਾ ਉਹ ਵੀ ਪਾ ਸਕਦੇ ਜੇ। ਥੋੜਾ ਜਿਹਾ ਦੇਸੀ ਘਿਓ ਪਾ ਲਓ ਜਾਂ ਰਿਫਾਈਂਡ ਪਾ ਲਓ, ਉਹਦੇ ਵਿੱਚ ਸੁੱਕ ਭਰੂਰਾ ਜਿਹਾ ਇਹਨੂੰ ਕਰ ਲੈਣਾ। ਸੂਜੀ ਆਪਣੀ ਜਦੋਂ ਭੁੱਜ ਗਈ, ਫਿਰ ਆਪਾਂ ਡਰਾਈ ਫਰੂਟ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਸੂਜੀ ਭੁੱਜਣ ਤੋਂ ਬਾਅਦ ਚ ਫਿਰ ਇਹ ਵੀ ਵਿੱਚੇ ਪਾ ਦੇਣੇ ਆਪਾਂ। ਹਾਂਜੀ, ਇੱਧਰ ਸੂਜੀ ਆਪਣੀ ਭੁੱਜਦੀ ਪਈ ਆ। ਇਹ ਵਧੀਆ ਤਰ੍ਹਾਂ ਆਪਾਂ ਬਰਾਊਨ ਜਿਹੀ ਕਰਨੀ।
ਬਰਾਊਨ ਕਰਨੀ ਆ, ਲਾਲੀ ਲਾਲੀ ਚ ਹੋਵੇ ਜਿਹੜੀ।
ਅੱਛਾ।
ਕੱਚੀ ਥੋੜਾ ਢਿੱਡ ਦੁਖਦਾ ਮੁੜ ਕੇ।
ਠੀਕ ਆ। ਮੈਦਾ ਨੂੰ ਗੁੰਨਣਾ ਵਾ?
ਮੈਦੇ ਨੂੰ ਗੁੰਨਣਾ, ਪਹਿਲਾਂ ਗਰਮ ਪਾਣੀ ਕਰ ਲੈਣਾ।
ਗਰਮ ਪਾਣੀ ਧਰਾਂ ਫਿਰ। ਇੱਧਰ ਆਪਾਂ ਪਾਣੀ ਗਰਮ ਧਰਤਾ ਵਾ ਮੈਦਾ ਗੁੰਨਣ ਵਾਸਤੇ ਤੇ ਸੂਜੀ ਆਪਣੀ ਇੱਧਰ ਭੁੱਜਦੀ ਪਈ ਆ ਵਧੀਆ ਤਰ੍ਹਾਂ। ਜਦੋਂ ਬਰਾਊਨ ਹੋ ਜੂਗੀ, ਫਿਰ ਆਪਾਂ ਸਾਰੇ ਡਰਾਈ ਫਰੂਟ ਇਹਦੇ ਵਿੱਚ ਪਾ ਦੇਣੇ ਆ ਤੇ ਫਿਰ ਆਪਾਂ ਬੂਰਾ ਖੰਡ ਵੀ ਵਿੱਚੇ ਪਾ ਕੇ ਮਿਕਸ ਕਰ ਲਾਂਗੇ। ਇੱਧਰ ਆਪਾਂ ਕਾਜੂ ਤੇ ਬਦਾਮਾਂ ਨੂੰ ਗ੍ਰਾਈਂਡ ਕਰ ਲੈਣਾ। ਤੇ ਤੇ ਦੇਖੋ, ਕਾਜੂ ਤੇ ਬਦਾਮ ਆਪਣੇ ਹੋਏ ਗ੍ਰਾਈਂਡ। ਤੇ ਗਿਰੀ ਆਪਣੀ ਤੇ ਆ ਆਪਣੇ ਇੱਧਰ ਆ ਖਸਖਸ ਆ, ਤੇ ਆਪਾਂ ਸੌਗੀ ਇਸੇ ਤਰ੍ਹਾਂ ਹੀ ਪਾ ਦੇਣੀ ਆ। ਤੇ ਗਿਰੀ ਆਪਣੀ ਕੱਦੂਕਸ
ਤੇ ਆਪਣੀ ਕੱਦੂਕਸ਼ ਹੋ ਰਹੀ ਹੈ ਚੰਗੀ ਤਰ੍ਹਾਂ, ਆਪਾਂ ਬਰੀਕ ਬਰੀਕ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ।
ਤੋੜਦਾ ਲਾਣ।
ਇੱਧਰ ਸਾਡੇ ਡੈਡੀ ਵੀ ਹੈਲਪ ਕਰਾ ਰਹੇ ਨੇ, ਜੋ ਕਿ ਪਿੰਡੋਂ ਆਏ ਹੋਏ ਅੰਮ੍ਰਿਤਸਰੋਂ। ਤੇ ਇੱਧਰ ਸੂਜੀ ਨੂੰ ਹਿਲਾਉਂਦੇ ਆ, ਬਰਾਊਨ ਕਰਦੇ ਪਏ ਆ। ਤੇ ਮੈਂ ਉਨੀ ਦੇਰ ਕਾਜੂ ਤੇ ਬਦਾਮਾਂ ਨੂੰ ਗ੍ਰਾਈਂਡ ਕਰ ਲਿਆ। ਹੁਣ ਮੈਂ ਮੈਦਾ ਗੁੰਨੂੰਗੀ, ਪਾਣੀ ਆਪਣਾ ਗਰਮ ਹੋ ਗਿਆ ਵਾ। ਤੇ ਡੈਡੀ ਹੋਣੀ, ਮੰਮੀ ਹੋਣੀ ਕਹਿੰਦੇ ਅੱਜ ਤੁਹਾਨੂੰ ਮੁੱਠ ਵਾਲੇ ਲੱਡੂ ਬਣਾ ਕੇ ਖਵਾਉਣੇ ਆ, ਮਾਝੇ ਵਾਲੀ ਸਾਈਡ ਦੇ ਜਿਹੜੇ ਸਭ ਤੋਂ ਜ਼ਿਆਦਾ ਸਪੈਸ਼ਲ ਆ। ਤੇ ਤੁਸੀਂ ਵੀ ਅੱਜ ਸਾਡੀ ਫੁੱਲ ਵੀਡੀਓ ਦੇਖਿਓ ਕਿੱਦਾਂ ਦੇ ਬਣਦੇ ਆ ਆਪਣੇ ਮੁੱਠ।
ਕਦੀ ਅਸੀਂ ਵਿਆਹਾਂ ਸ਼ਾਦੀਆਂ ਤੇ ਬਣਾਉਂਦੇ ਹੁੰਦੇ ਸੀ।
ਵਿਆਹਾਂ ਸ਼ਾਦੀਆਂ ਤੋਂ ਜ਼ਿਆਦਾ ਬਣਦੇ ਸੀ। ਤੇ ਇੱਧਰ ਆਪਾਂ ਗੁੰਨਾਂਗੇ ਮੈਦਾ, ਮੈਦੇ ਨੂੰ ਪਾ ਲਾਂਗੇ ਪਰਾਤ ਦੇ ਵਿੱਚ।
ਪਰਾਂ ਹੋ ਜਾ।
ਤੇ ਸੂਜੀ ਆਪਣੀ ਲਈ ਭੁੱਜਣ।
ਲੈ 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 ਇੱਧਰ ਵੇ।
ਮੈਦਾ ਗਾਇਸ ਹਾਂ, ਸਾਰਾ ਆਪਾਂ ਮੈਦਾ ਪਾ ਲਿਆ।
ਪਾ ਲਿਆ ਸਾਰਾ ਮੈਦਾ? ਇੱਧਰ ਮੈਦਾ ਆਪਾਂ ਪਾ ਲਿਆ, ਹੁਣ ਆਪਾਂ ਇਹਨੂੰ ਗੁੰਨਾਂਗੇ।
ਗੁੰਨਾਂਗੇ ਚੰਗੀ ਤਰ੍ਹਾਂ।
ਆਪਾਂ ਇਹ 'ਚ ਪਾ ਲਾਂਗੇ ਥੋੜਾ ਜਿਹਾ ਰਿਫਾਈਂਡ।
ਹਾਂਜੀ।
ਮੰਮੀ ਬਹੁਤ ਇੰਨਾ ਕੁ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਰਿਫਾਈਂਡ ਨੂੰ ਮੈਦੇ ਦੇ ਵਿੱਚ, ਇਹਦੇ ਨਾਲ ਮਲ ਲੈਣਾ।
ਇਹਦੀ ਗੰਢ ਨਾ ਵੱਜੇ, ਜਿਸ ਤਰ੍ਹਾਂ ਵੱਟੀਆਂ ਜਿਹੀਆਂ ਵੱਜ ਜਾਂਦੀਆਂ, ਉਹ ਨਾ ਵੱਜਣ।
ਗਾਇਸ, ਉਧਰ ਆਪਣਾ ਵਾਰਸ ਰੋ ਰਿਹਾ, ਰੋ ਰਿਹਾ। ਸੌਰੀ, ਸੂਜੀ ਰੋਸਟ ਹੋ ਰਹੀ ਹੈ ਚੰਗੀ ਤਰ੍ਹਾਂ।
ਇੱਧਰ ਆ ਤੂੰ।
ਪਾਣੀ ਪਾ
ਪਾਣੀ ਪਾ ਕੇ ਗੁੰਨਣਾ ਮੈਨੂੰ। ਠੀਕ ਹੋ ਗਿਆ ਵਾ। ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਗੁੰਨ ਲੈਣਾ।
ਬਸ।
ਪਾਣੀ ਆਪਾਂ ਗਰਮ ਲੈ ਲਿਆ ਵਾ।
ਮੈਂ ਆਪਣੇ ਉਧਰ ਮਾਝੇ ਦੇ ਵਿੱਚ ਜੋ ਕੁੜੀਆਂ ਦਾ ਵਿਆਹ ਹੁੰਦਾ ਨਾ, ਉਹਨਾਂ ਨੂੰ ਵੀ ਆਪਾਂ ਇਹਦੀ ਭਾਜੀ ਪਾਉਂਦੇ ਆ। ਜਦ ਕਿਸੇ ਦੇ ਕੋਈ ਮੁੰਡਾ ਹੁੰਦਾ ਤਾਂ ਵੀ ਆਪਾਂ ਇਹਦੀ ਭਾਜੀ ਪਾਉਂਦੇ ਆ ਲੱਡੂਆਂ ਦੀ।
ਇੱਥੇ ਤੇ ਬਸ ਮੈਂ ਰੈਡੀਮੇਡ ਹੀ ਸਮਾਨ ਲੱਡੂ ਲੈ ਕੇ ਤੇ ਬਸ ਇਹੋ ਦੇ ਦੋ। ਚੱਲ।
ਬਸ ਇੱਥੇ ਆਪਣੇ ਉਧਰ ਇਹੋ ਹੀ ਚੱਲਦੇ।
ਸਵਾਦ ਬੜੇ ਲੱਗਦੇ ਆ ਮੈਨੂੰ ਤਾਂ।
ਆਪਾਂ ਰੈਡੀਮੇਡ ਵੀ ਖਾਦੇ ਹੋਏ ਆ ਨਾ।
ਉਹ ਨਹੀਂ ਵਧੀਆ ਹੁੰਦੇ ਆ ਘਰੇ ਜਿਹੜੀ ਬਣਾ।
ਕੋਈ ਇਹਨਾਂ ਨੂੰ ਭੁਜੀਆ ਕਹਿ ਦਿੰਦਾ, ਕੋਈ ਮੁੱਠ ਲੱਡੂ ਕਹਿ ਦਿੰਦਾ।
ਕਈ ਭੁਜੀਆ ਕਹਿੰਦੇ ਸੀ। ਮੈਂ ਠੀਕ ਆ, ਇੰਨਾ ਕੁ ਸਖਤ
ਭਾਈ ਕਰਨਾ ਵਾ, ਸਖਤ ਹੋਇਆ ਨਹੀਂ ਹੈ।
ਹੋ ਗਿਆ ਵਾ, ਵਾਧੂ ਸਖਤ।
ਇਹਨੂੰ ਐ ਕਰ ਦੇਣਾ ਮਲਾਈ।
ਇੱਦਾਂ ਮੁੱਕੀਆਂ ਦੇਣੀਆਂ, 50 ਮੁੱਕੀਆਂ ਦਵਾਂ।
ਭਾਜੀਆਂ ਤਿਆਰ ਕਰੀ ਦੀਆਂ, ਸਾਰਾ ਦਿਨ ਲੱਗ ਜਾਂਦਾ।
ਤੜਕੇ ਤੋਂ ਲੱਗ ਜਾਈਦਾ ਸੀ ਸਾਰਾ ਦਿਨ।
ਥੱਲੇ ਬਹਿ ਜਾ।
ਥੋੜਾ ਜਿਹਾ ਰਿਫਾਈਂਡ ਪਾ ਕੇ ਤੇ ਆਪਾਂ ਇਸ ਤਰੀਕੇ ਨਾਲ ਮੁੱਕੀਆਂ ਦੇ ਲੈਣੀਆਂ।
ਕਿੰਨੀਆਂ ਮੁੱਕੀਆਂ ਦੋਗੇ?
ਅਣਗਿਣਤੀ ਦੇ ਦੇਣੀਆਂ ਹੁਣ ਤਾਂ ਮੈਂ।
ਰੱਖ ਦੇ ਫਿਰ ਇਹਨੂੰ ਜਰਾ।
ਇਹਦੇ ਉੱਪਰ ਆਇਲ ਲਾ ਦਿਓ।
ਹੋ ਜਾਣਾ ਸੌਫਟ ਇੰਨਾ। ਥੋੜਾ ਜਿਹਾ ਆਪਾਂ ਇਹਦੇ ਉੱਤੇ ਆਇਲ ਲਗਾ ਕੇ ਹੁਣ ਢੱਕ ਦੇਣਾ। ਹਾਂਜੀ, ਹੁਣ ਆਪਾਂ ਬਾਹਰ ਚੁੱਲ੍ਹੇ ਤੇ ਅੱਗ ਬਾਲ ਲਈ ਆ ਤੇ ਬਾਹਰ ਸਾਰਾ ਸਮਾਨ ਲੈ ਕੇ ਜਾ ਰਹੇ ਆਂ। ਤੇ ਹੁਣ ਇੱਥੇ ਬਣਾਵਾਂਗੇ ਆਪਾਂ ਲੱਡੂ। ਸੂਜੀ ਆਪਣੀ ਡਈ ਇੱਧਰ ਭੁੱਜਣ ਹਜੇ। ਹਜੇ ਹੋਣੀ ਹੋਰ ਬਰਾਊਨ?
ਹੋਰ ਇਹੋ ਜਿਹੀ ਕਰਨੀ ਐ, ਇਹੋ ਜਿਹੀ।
ਅੱਛਾ।
ਹੁਣ ਮੋਢਿਆਂ ਤੇ ਚੜ੍ਹ ਗਿਆ ਹੁਣ। ਮੈਂ ਤੇਰੇ ਗਿੱਚੀ 'ਚ ਰੱਖਣੀਆਂ ਦੋ ਤਿੰਨ।
ਹਾਂਜੀ, ਇੱਧਰ ਸੂਜੀ ਆਪਣੀ ਭੁੱਜਣ ਡਈ ਆ ਹਜੇ। ਚੰਗੀ ਤਰ੍ਹਾਂ ਇਹਨੂੰ ਆਪਾਂ ਬਰਾਊਨ ਕਰ ਲੈਣਾ ਵਾ। ਫਿਰ ਆਪਾਂ ਡਰਾਈ ਫਰੂਟ ਤੇ ਬੂਰਾ ਖੰਡ ਪਾ ਦੇਣੀ ਇਹਦੇ ਵਿੱਚ। ਹਾਂਜੀ, ਬਰਾਊਨ ਹੋ ਗਈ ਆਪਣੀ ਸੂਜੀ, ਆਪਾਂ ਇਹਨੂੰ ਹੁਣ ਥੱਲੇ ਲਾਹ ਲਾਂਗੇ ਕੜਾਹੀ ਨੂੰ।
ਹਾਏ, ਤਾਈ ਨੂੰ। ਚੱਲ।
ਹਾਂਜੀ, ਹੁਣ ਆਪਾਂ ਪਾਵਾਂਗੇ ਇਹ 'ਚ ਕਾਜੂ ਤੇ ਬਦਾਮ ਜਿਹੜੇ ਆਪਾਂ ਗ੍ਰਾਈਂਡ ਕੀਤੇ ਸੀ। ਤੇ ਹੁਣ ਸੌਗੀ ਪਾ ਦਾਂ, ਸਾਰੀ ਪਾ ਦਾਂ?
ਮਰਜ਼ੀ ਆ, ਵੇਖ ਲਓ ਤੇਰੀ। ਬਸ ਇੰਨੀ ਕੁ ਪਾ ਲਾ।
ਹਾਫ ਜਿਹੀ ਪਾਈਏ ਫਿਰ।
ਬੂਰਾ ਖੰਡ ਵੀ ਪਾਣੀ ਹੁਣ?
ਖਸਖਸ ਪਾ ਲਾ।
ਤੇ ਹੁਣ ਆਪਾਂ ਪਾਵਾਂਗੇ ਇਹ 'ਚ ਖਸਖਸ। ਹੁਣ ਆਪਾਂ ਇਹ 'ਚ ਖੋਪਾ ਜਿਹੜਾ ਆਪਾਂ ਕੱਦੂਕਸ ਕਰ ਲਿਆ, ਉਹ ਪਾ ਦਾਂਗੇ। ਸੌਂਫ ਪਾਉਣੀ? ਹੁਣ ਆਪਾਂ ਇਹ 'ਚ ਪਾ ਦਾਂਗੇ ਸੌਂਫ। ਬਹੁਤ।
ਥੋੜ੍ਹੀ ਜਿਹੀ।
ਤੇ ਹੁਣ ਇਹ 'ਚ ਆਪਾਂ ਪਾ ਦਾਂਗੇ ਬੂਰਾ ਖੰਡ।
ਬਸ, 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 ਬਸ। ਰੱਟਾ ਪਾ ਕੇ ਰੱਖ ਲੈ, ਸਲਾਬੀ ਜਾਂਦੀ।
ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੁਣ।
ਹੁਣ ਇਹਨੂੰ ਆਪਾਂ ਠੰਡਾ ਕਰ ਲੈਣਾ।
ਤੇ ਆਪਾਂ ਕਿਸੇ ਖੁੱਲ੍ਹੇ ਭਾਂਡੇ 'ਚ ਪਾ ਕੇ ਠੰਡੀ ਕਰ ਲਾਂਗੇ, ਫਿਰ ਆਪਾਂ ਲੱਡੂ ਬਣਾਵਾਂਗੇ।
ਪਰਾਤ ਵਿੱਚ ਪਾ ਲਓ।
ਪਰਾਤ 'ਚ ਪਾ ਲੈਂਦੇ ਹਾਂ।
ਹੁਣ ਠੰਡਾ ਪਾ ਦੇਣ ਲੱਗੇ ਆਂ ਅਸੀਂ। ਜਦੋਂ ਠੰਡਾ ਹੋ ਜਾਊਗਾ ਉਦੋਂ ਹੀ ਇਹ ਭਰਿਆ ਜਾਂਦਾ ਵਾ, ਫਿਰ ਗਰਮੈਸ਼ ਨਾਲ ਲੱਡੂ ਜਿਹੜਾ ਉਹ ਪਾੜ ਜਾਂਦਾ।
ਬਿੱਠਾ ਨਹੀਂ ਬਿੱਠਾ। ਲੈ। ਓਏ ਬਿੱਠੂ। ਅੱਛਾ, ਤੂੰ ਪਾਣੀ ਪੀਂਦਾ ਰਿਹਾ ਕਰ, ਇਹਦੇ ਨਾਲ ਪਾਣੀ ਦੀ ਕੀ ਲੋੜ ਆ? ਪੀਣਾ ਪਾਣੀ ਤੂੰ। ਹੁਣ ਮੈਨੂੰ ਪਾਣੀ ਨਾ ਤੇ ਕਿੱਥੋਂ ਦਈਏ? ਜਾ ਪੀ ਕੇ ਆ ਫਿਰ ਅੰਦਰੋਂ। ਪੀ ਪਾਣੀ।
ਚੀਜ਼ ਲੈ ਲਓ, ਉਹ ਨਹੀਂ ਹੈਗੀ ਤਾਂ।
ਹਾਂਜੀ, ਇੱਥੇ ਆਪਾਂ ਹੁਣ ਲੱਡੂ ਬਣਾਵਾਂਗੇ। ਪਹਿਲਾਂ ਆਪਾਂ ਛੋਟੀਆਂ ਛੋਟੀਆਂ ਜਿਹੀ ਰੋਟੀਆਂ ਵੇਲ ਲੈਣੀਆਂ ਵਾ। ਫਿਰ ਆਪਾਂ ਇੱਧਰ ਆਪਣਾ ਮਿਸ਼ਰਣ ਤਿਆਰ ਆ, ਠੰਡਾ ਹੋ ਰਿਹਾ ਵਾ, ਭਰ ਭਰ ਕੇ ਆਪਾਂ ਲੱਡੂ ਬਣਾਵਾਂਗੇ। ਹਾਂਜੀ, ਆਹ ਦੇਖੋ, ਛੋਟਾ ਜਿਹਾ ਪਹਿਲਾਂ ਅਸੀਂ ਲੱਡੂ ਬਣਾਇਆ, ਉਹ ਨਾਨੀ ਨੇ ਬਣਾਇਆ ਆਪਣੇ ਵਾਰਸ ਵਾਸਤੇ। ਅੱਛਾ, ਲੱਡੂ ਖਾਓਗੇ ਤੁਸੀਂ?
ਹਾਂਜੀ।
ਦੱਸੋ ਸਾਰਿਆਂ ਨੂੰ ਕਿ ਮੈਂ ਲੱਡੂ
ਗਾਇਸ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਓ।
ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਹ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਅੰਦਰ ਜਾ ਕੇ।
ਹਾਂਜੀ, ਇੱਧਰ ਆਪਾਂ ਸੱਚਾ ਲਿਆਂਦਾ ਵਾ ਪਲਾਸਟਿਕ ਦਾ, ਇਹ 'ਚ ਬਣਾ ਕੇ ਦੇਖਾਂਗੇ ਲੱਡੂ ਆਪਣਾ।
ਚੁੱਪ ਕਰ ਖਾ।
ਹੈਲੋ ਗਾਇਸ, ਇਹਦੇ ਤੇ ਸੱਚੇ ਨਾਲ ਬਣਾਉਣਾ ਹੈ, ਮੈਂ ਸੱਚੇ ਤੋਂ ਬਿਨਾਂ ਹੀ ਬਣਾ ਰਹੀ ਹਾਂ।
ਆਹ ਦੇਖ ਕਿੰਨਾ ਵਧੀਆ ਬਣਿਆ। ਆਹ ਦੇਖੋ ਜੀ।
ਨਾਨੀ ਨੇ ਡਿਜ਼ਾਈਨ ਵਧੀਆ ਬਣਾਇਆ।
ਮੇਰਾ ਵੀ ਡਿਜ਼ਾਈਨ ਵਧੀਆ ਬਣਿਆ।
ਨਾਲੇ ਕਿ ਬਿਨਾਂ ਸੱਚੇ ਤੋਂ।
ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਗੁਰੂ।
ਜਦੋਂ ਫਟ ਗਿਆ ਨਾ।
ਰਹਾ ਹੈ।
ਗਿਆ ਵੀ ਗਿਆ।
ਤੁਸੀਂ ਆਪਣੀ ਮਸ਼ਹੂਰੀ ਕਰੋ ਤਾਂ ਮੈਂ ਨਹੀਂ ਕਰ ਸਕਦਾ? ਭੱਠੀ ਬਾਲਦੀ ਗਿਆ ਮੈਂ।
ਅੱਛਾ, ਇੱਧਰ ਇੱਧਰ ਕੱਟਣੇ। ਵੇਲਣੇ ਨਹੀਂ ਹੈਗੇ?
ਵੇਲਣੇ ਹੀ ਆ।
ਦੇਖੋ ਮੰਮੀ, ਬਹੁਤ ਵਧੀਆ ਬਣ ਰਿਹਾ ਲੱਡੂ ਆਪਣਾ।
ਗੁਜੀਆ ਏ ਤਾਂ ਅਸੀਂ ਮੁੱਠ ਲੱਡੂ ਕਹਿੰਦੇ ਆ।
ਗੁਜੀਆ ਗਾਜੀਆ ਨਾ ਕਹਿ ਇੱਥੇ।
ਹਾਂ, ਪਾਣੀ ਟਪਕੀ ਜਾਂਦਾ।
ਸਰਦਾਰਾਂ ਦਾ ਘਰ ਆ ਇਹ।
ਕਹਿੰਦੇ ਕਹਾਉਂਦੇ ਸਰਦਾਰਾਂ ਦਾ ਘਰ ਆ। ਦੇਖੋ ਮੰਮੀ, ਓਕੇ।
ਜੀ, ਨਾਨੀ ਨੇ ਵਧੀਆ ਬਣਾਇਆ ਸੀ। ਵਧੀਆ ਬਣਿਆ।
ਨਾ, ਬਸ ਕਰ ਹੁਣ, ਬਸ।
ਉੱਤੋਂ ਪ੍ਰੈਸ ਕਰੋ ਹੁਣ।
ਵਧੀਆ ਬਣਿਆ।
ਵੀਰਾ ਆ ਤੇਰਾ।
ਠੀਕ ਆ। ਦੇਖੋ, ਦੂਸਰੀ ਵਾਰ ਟਰਾਈ ਕੀਤਾ ਤਾਂ ਵਧੀਆ ਬਣਿਆ।
ਆ ਸਭ ਤੋਂ ਅਲੱਗ ਹੀ ਦਿਖਦਾ ਵਾ ਵਾਰਸ ਦਾ ਛੁਟਕੂ ਜਿਹਾ।
ਸਾਡਾ ਵਾਰਸ ਵੀ ਤੇ ਛੁਟਕੂ ਆ।
ਮੰਮੀ, ਮੇਰਾ ਵਧੀਆ ਬਣਿਆ।
ਕਿਹੜਾ ਬਣਾਇਆ?
ਆਹ ਵਾਲਾ।
ਬਹੁਤ ਜ਼ਿਆਦਾ ਸੋਹਣਾ। ਅੱਧੇ ਪਾਸੇ ਡਿਜ਼ਾਈਨ ਹੈ, ਅੱਧੇ ਪਾਸੇ ਡਿਜ਼ਾਈਨ ਨਹੀਂ ਹੈ।
ਹੁਣ ਮੈਂ ਵਧੀਆ ਬਣਾਉਂਗੀ ਡਿਜ਼ਾਈਨ ਵਾਲਾ।
ਲੈ ਫਿਰ ਲਾ ਦੇ ਚੱਕਾ ਤੂੰ।
Last, last.
ਛੇਤੀ ਕਰ ਮੰਨੂ ਤੇ ਵੇਲੀਏ।
ਲਾਸਟ ਵੇਲਣ।
ਠੰਡਾ ਹੋ ਗਿਆ ਮਿਸ਼ਰਣ ਦਾ, ਬਣਾਓ, ਤੇਲ ਗਰਮ ਹੋ ਗਿਆ।
ਮਿਸ਼ਰਣ। ਜਿੰਨੇ ਬਣੇ ਓਨੇ ਦਾ ਪਾ। ਮੰਮੀ, ਵਧੀਆ ਜੀ ਬਣਿਆ ਮੇਰਾ।
ਐਡੇ ਕੁ ਪੇੜੇ ਠੀਕ ਆ?
ਮੰਮੀ, ਕਿੱਦਾਂ ਦਾ ਬਣਿਆ?
ਵਧੀਆ ਬਣਿਆ।
ਵਧੀਆ ਦਾ ਬਣਿਆ ਵਾ।
ਪਾਣੀ ਮੈਂ ਕਿਹਾ ਤੁਹਾਨੂੰ ਘੁੱਟ ਕੇ ਲਿਆਓ।
ਹਾਂਜੀ, ਆਪਾਂ ਥੋੜਾ ਥੋੜਾ ਪਾਣੀ ਲਗਾ ਕੇ ਇਹਨਾਂ ਨੂੰ ਫੇਰ ਆਪਾਂ ਵਧੀਆ ਸ਼ੇਪ ਬਣਾਵਾਂਗੇ ਇਹਨਾਂ ਦੀ।
ਫਟਦੇ ਨਹੀਂ।
ਕਿਉਂਕਿ ਇਹਦੇ ਨਾਲ ਫਿਰ ਫਟਣਗੇ ਨਹੀਂ, ਓਦਾਂ ਫਟੀ ਜਾ ਰਹੇ ਆ।
ਉੱਤੇ ਵੀ ਨਾਲੇ ਲਾਈਦਾ ਹੁੰਦਾ। ਆਪਣੇ ਵੀ ਵੱਡੇ ਆ।
ਲੱਡੂ ਬਣਾ ਲੱਗੇ।
ਭਾਜੀ, ਇੱਧਰ ਆ ਜਾਓ, ਉੱਧਰ ਨਾ ਜਾਇਓ।
ਹਾਂਜੀ, ਆਪਣੇ ਲੱਡੂ ਆਪਾਂ ਇੱਧਰ ਅੱਧੇ ਭਰ ਲਏ ਆ ਤੇ ਇੱਧਰ ਆਪਣਾ ਰਿਫਾਈਂਡ ਗਰਮ ਹੋ ਗਿਆ ਵਾ। ਹੁਣ ਇੱਕ ਇੱਕ ਕਰਕੇ ਆਪਾਂ ਲੱਡੂ ਪਾਵਾਂਗੇ ਇਹਦੇ ਵਿੱਚ। ਆਹ ਆਪਾਂ ਛੋਟਾ ਛੋਟਾ ਜਿਹੜਾ ਵਾਰਸ ਵਾਸਤੇ ਬਣਾਇਆ ਸੀ, ਇਹ ਵੀ ਪਾ ਦਾਂਗੇ।
ਦੇਖੋ, ਲੱਡੂ ਆਪਣੇ ਬਰਾਊਨ ਹੋਣ ਲੱਗ ਗਏ ਆ। ਨਹੀਂ, ਨਹੀਂ, ਹਜੇ ਨਹੀਂ ਛਿੱਲੇ।
ਤੁਹਾਡੀ ਚੁੱਪ ਨੇ ਮਰਵਾਉਣਾ। ਮੈਂ ਕਿਸ ਤੋਂ।
ਥੱਲੇ ਆ, ਮੈਂ ਉਧਰ ਕੱਚੇ ਆ ਅਜੇ ਤਾਂ। ਏਦਾਂ ਦੇ ਕਰਨੇ, ਏਦਾਂ ਦੇ। ਆ ਕਰ ਲਾ। ਰੈਡੀ ਹੋ ਗਿਆ। ਇਸੇ ਤਰ੍ਹਾਂ ਦੇ ਹੀ ਆਪਾਂ ਬਰਾਊਨ ਕਰ ਲੈਣੇ ਸਾਰੇ। ਕਰ ਲਾਂਗੇ ਮਾੜੇ ਮਾੜੇ। ਮੁੜ ਕੇ ਇਹਨਾਂ ਨੂੰ ਆਪਾਂ ਕੱਢ ਲੈਣਾ ਵਾ। ਕਰਦਾ ਅੰਮੀ? ਪਿੱਛੇ ਰਹੀਂ ਵਾਰਸ। ਲੈਣਾ ਆਪੇ ਕਿਆ ਕਰਦੇ।
ਖੜ ਜਾ।
ਲੈ, ਉੱਤੇ ਕਰ ਲੈ ਚੰਗੀ ਤਰ੍ਹਾਂ, ਗਰਮ ਹੋ ਜੂਗਾ। ਨਾ ਲੈ ਲੈਂਦੇ ਆ। ਤੂੰ ਕਰੇ ਜਾਵੇ।
ਹਾਂਜੀ, ਸਾਰੇ ਲੱਡੂ ਆਪਣੇ ਬਰਾਊਨ ਹੋ ਗਏ ਚੰਗੀ ਤਰ੍ਹਾਂ। ਹੁਣ ਆਪਾਂ ਕੱਢ ਲੈਣਾ।
ਚਵੇ ਚ ਹੁੰਦੇ ਤੇ ਇੱਕ ਇੱਕ ਹੀ ਆਉਣਾ ਸੀ ਸਾਰਿਆਂ ਨੂੰ। 40 ਜੀ ਹੋਣੇ ਸੀ ਲਾਗੇ।
ਪਹਿਲਾਂ ਆਪਣੇ ਲੱਡੂ
ਜੰਮੀ।
ਹਾਂਜੀ, ਹੁਣ ਆਪਾਂ ਦੂਸਰਾ ਬੂਰ ਵੀ ਪਾ ਦਾਂਗੇ।
ਓਏ, ਪਿੱਛੇ ਰਹੋ। ਨਹੀਂ। ਕਹਿੰਦੇ ਥੱਪੜ ਵੱਜਣੇ ਵੱਜਣੇ ਤੇਰੇ।
ਬਚ ਜਾ।
ਬਚ ਜਾ ਕਹਿੰਦੇ।
ਆ ਦੇਖੋ ਬਾਹਰ।
ਬਾਂਦਰ ਜਿਹਾ ਹੈਗਾ ਬਾਹਰ ਚ।
ਅੱਛਾ।
ਵੇਖੋ ਜੀ।
ਆ ਕੀ ਕਰਦਾ ਪਿਆ ਵਾਰਸ?
ਛਤਰੀ ਨਾ ਆਂਦੇ।
ਛਤਰੀ ਨਾ ਮੂੰਹ ਚ ਕਾਹਤੋਂ ਪਾਨਾ ਫਿਰ ਛਤਰੀ?
ਛਤਰੀ ਨਾ ਆਂਦਿਆ।
ਮੀਂਹ ਥੋੜੀ ਆਂਦਾ ਪਿਆ।
ਮੀਂਹ ਆਂਦਿਆ।
ਨਹੀਂ ਆਂਦਾ। ਨਹੀਂ ਆਂਦਾ ਪਿਆ ਕਿਤੇ ਮੀਂਹ ਵੱਛ।
ਥੋੜਾ ਭਰਿਆ ਮੈਨੂੰ ਲੱਗਦਾ ਥੋੜਾ।
ਉਧਰੋਂ ਪਰਾਤ ਤੋਂ ਹਿੱਲਿਆ ਨਹੀਂ, ਆਟਾ ਤੁਹਾਡਾ ਦੀਂਹਦਾ ਨਹੀਂ।
ਰੋਟੀ ਦੇ ਹਿਸਾਬ ਨਾਲ ਸਮਾਨ ਪਾਉਣਾ, ਜਿੰਨੀ ਕੁ ਟਿੱਕੀ ਵੇਲੀ ਤੁਸੀਂ।
ਸਹੀ ਗੱਲ।
ਅਗਲੇ ਦੀ ਟਿੱਕੀ ਵੇਲੋ ਆ ਨਾ, ਸਮਾਨ ਦੋ ਚਮਚੇ ਦਾ
ਹੋਰ ਇੰਨਾ ਇੰਨਾ ਪਾਉਂਦੀਆਂ।
ਪਰ ਦੋ ਦੋ ਚਮਚੇ ਪਾਇਆ ਮੈਂ।
ਬਸ।
ਦੋ ਦੋ ਚਮਚੇ ਹੀ ਪਾਏ ਮੈਂ।
ਦੋ ਚਮਚੇ ਦਾ ਹੁਣ।
ਜਿੰਨੇ ਮੈਂ ਬਣਾਏ ਉਹਨਾਂ ਚ ਮੈਂ ਦੋ ਦੋ ਹੀ ਪਾਏ ਆ। ਹਾਂ, ਪਿੱਛੇ ਰਹਿਣਾ
ਖਾਣਾ ਆ, ਭੱਜਾ ਜਾਂਦਾ ਏ।
ਠੰਡੇ ਹੋ ਜਾਣਗੇ ਫਿਰ ਖਾਇਓ।
ਖਾਣਾ ਹੀ ਦੰਦ।
ਹਾਂਜੀ, ਇੱਧਰ ਆਪਣੇ ਲੱਡੂ ਇੱਧਰ ਵਾਲੇ ਬਣਦੇ ਪਏ ਆ। ਥੋੜੇ ਜਿਹੇ ਆਪਾਂ ਇੱਧਰ ਬਣਾ ਲਏ ਤੇ ਹੋਰ ਆਪਣੇ ਬਣਦੇ ਪਏ, ਸਾਰੇ ਜਾਣੇ ਲੱਗੇ ਹੋਏ ਨੇ ਇੱਧਰ। ਮੰਨਤ ਸਾਡੀ ਵੀ ਲੱਗੀ ਆ, ਗੈਵੀ ਵੀ, ਮੰਮੀ ਵੀ ਲੱਗੇ ਹੋਏ। ਤੇ ਵਾਰਸ ਸਾਡਾ ਇੱਧਰ ਬੈਠਾ ਆ, ਆਪਣੇ ਨਾਨੂ ਨਾਲ ਗੱਲਾਂ ਬਾਤਾਂ ਕਰਦਾ ਪਿਆ। ਤੇ ਅਸਮਾਨ ਦਾ ਵਿਊ ਚੈੱਕ ਕਰੋ ਜੀ, ਕਿੰਨਾ ਸੋਹਣਾ ਲੱਗ ਰਿਹਾ, ਕਿੰਨਾ ਜ਼ਿਆਦਾ ਸੋਹਣਾ ਲੱਗਦਾ ਪਿਆ ਅਸਮਾਨ ਦਾ ਵਿਊ। ਕੁਦਰਤ ਆ ਵਾਹਿਗੁਰੂ ਜੀ ਦੀ। ਆ ਵੀ ਬਰਾਊਨ ਹੋ ਗਏ, ਇਹਨਾਂ ਨੂੰ ਵੀ ਕੱਢ ਲਾਂਗੇ ਆਪਾਂ। ਹਾਂਜੀ, ਆਪਣੇ ਮੁੱਠ ਵਾਲੇ ਲੱਡੂ ਬਣ ਚੁੱਕੇ ਆ, ਦੇਖੋ ਤੁਸੀਂ ਕਿੰਨੇ ਵਧੀਆ ਬਣੇ ਆ। ਤੇ ਤੁਹਾਨੂੰ ਅੱਜ ਦਾ ਸਾਡਾ ਵਲੌਗ ਵਧੀਆ ਲੱਗਾ ਹੋਵੇ ਮੁੱਠ ਵਾਲੇ ਲੱਡੂਆਂ ਦੀ ਰੈਸਪੀ ਵਾਲਾ, ਤੇ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਸਾਡੇ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।